ਹੁਣ ਸੋਲਾਂ ਸਤਾਰਾਂ ਤਾਂ ਇਹ ਤਿਆਰ ਆ, ਜੋ ਕੋਈ ਚੈੱਕ ਕਰਨਾ ਚਾਹੁੰਦਾ ਆਪਦੀ ਚਵਾਈ ਕਰ ਲਿਆ ਹਨਾ।
ਹੁਣ ਹੈਗਾ। ਹਾਂ, ਤਿਆਰ ਆ। ਕਰ ਲੈ ਜਦੋਂ ਮਰਜੀ। ਹਾਂ, ਕਰ ਲੈ।
ਠੀਕ ਆ, ਸੋਲਾਂ ਸਤਾਰਾਂ ਬਾਈ ਕਹਿੰਦਾ ਹੁਣ ਮੌਕੇ ਤੇ ਹਾਜ਼ਰ ਆ, ਤੇ ਦੇ ਪੀਕ ਤੇ ਜਾ ਕੇ ਵੀਰ ਕਹਿੰਦਾ ਹੈਗਾ ਸਤਾਈ ਅਠਾਈ ਦੇ ਘਰਾਂ 'ਚ ਹਨਾ।
ਹੂੰ, ਹਾਂ।
ਹੂੰ Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਚੱਕ ਰਾਮ ਸਿੰਘ ਵਾਲੇ ਤੋਂ ਬਣਾ ਰਹੇ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਨਥਾਣਾ। ਭੁੱਚੋ ਮੰਡੀ ਤੋਂ ਦੋਸਤੋ ਜੇ ਗੱਲ ਕਰੀਏ ਤਾਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਬਾਈ ਕੁਲਵੰਤ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਦਾ ਨਾ ਖੇਤੀਬਾੜੀ ਦੇ ਨਾਲ ਨਾਲ ਦੋਸਤੋ ਪਸ਼ੂ ਪਾਲਕ ਦਾ ਕੰਮ ਆ, ਦੁੱਧ ਦਾ ਵੀਰ ਦਾ ਕੰਮ ਆ। ਸੋ ਦੋ ਨਗ ਵਿਕਰੀ ਵਾਲੇ ਆ ਵੀਰ ਕੋਲੇ। ਇੱਕ ਤਾਂ ਦੋਸਤੋ ਆਹ ਤਾਜੀ ਸੂਈ ਸਵਾਈ ਗਾਂ ਆ ਗਈ, ਕਿੰਨਵਾਂ ਸੂਆ ਸੂਈ ਆ, ਕਿੰਨਾ ਇਹਦਾ ਪਿਛਲੇ ਸੂਏ ਦੁੱਧ ਸੀ ਤੇ ਐਤਕੀ ਹੁਣ ਮੌਕੇ ਤੇ ਕਿੰਨਾ ਹਾਜ਼ਰ ਆ। ਤੇ ਇੱਕ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾ ਦਾਂਗੇ। ਆਜੋ ਆਪਾਂ ਬਾਈ ਨਾਲ ਇਹਦੇ ਬਾਰੇ ਗੱਲਬਾਤ ਕਰਦੇ ਆਂ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਤੀਹ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਹੋਰ ਸਤਿ ਸ਼੍ਰੀ ਅਕਾਲ ਬਾਈ ਕੁਲਵੰਤ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਬਾਈ ਚੱਕ ਰਾਮ ਸਿੰਘ ਵਾਲਾ, ਨਾਲ ਇੱਕ ਤਾਂ ਆਪਣੇ ਚੱਕ ਫਤਿਹ ਆ ਗਿਆ ਹਨਾ, ਤੇ ਇਧਰਲੀ ਸਾਈਡ ਕਿਹੜਾ ਹੈਗਾ?
ਚੱਕ ਰਾਮ ਸਿੰਘ ਵਾਲਾ, ਚੱਕ ਫਤਿਹ ਸਿੰਘ ਵਾਲੇ ਦੇ ਨਾਲ। ਹਾਂ, ਇਹ ਚੱਕ ਫਤਿਹ ਸਿੰਘ ਵਾਲਾ, ਉਧਰ ਚੱਕ ਬਖਤੂ।
ਹਾਂ ਚੱਕ ਫਤ, ਠੀਕ ਆ, ਇੱਕ ਸਾਈਡ ਚੱਕ ਬਖਤੂ, ਠੀਕ ਆ।
ਹਾਂ, ਉੱਚੋ ਮੰਡੀ ਤੋਂ ਚਾਰ ਕਿਲੋਮੀਟਰ।
ਹਾਂ ਕੁਲਵੰਤ ਬਾਈ ਕਿੰਨਵਾਂ ਸੂਆ ਸੂਈ ਆ?
ਇਹ ਚੌਥਾ ਸੂਆ ਸੂਈ ਹੈ ਬਾਈ।
ਚੌਥਾ ਸੂਆ ਸੂਈ ਆ।
ਹਾਂ, ਅੱਜ ਚੌਥਾ ਦਿਨ ਆ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ? ਚੌਥਾ ਦਿਨ ਆ। ਬੱਚਾ ਇਹਦੇ ਪਿੱਛੇ?
ਬੱਚਾ
ਬੱਚਾ ਦੋਸਤੋ ਮੇਲ ਕਾਫੇ ਨੇ ਬੱਚੇ ਨੂੰ ਜਨਮ ਦਿੱਤਾ ਵੀਰੇ। ਤੇ ਕੁਲਵੰਤ ਬਾਈ ਚਾਰ ਸੂਏ ਹੋ ਗਏ, ਆਪਣੇ ਕੋਲ ਹੀ ਸੂਈ ਆ ਇਹ ਚਾਰੇ ਦੇ ਚਾਰੇ?
ਆਪਣੇ ਕੋਲ ਪਹਿਲੇ ਸੂਏ ਸੂਈ ਸਵਾਈ ਲੈਂਦੀ ਸੀਗੀ ਤੇ ਦੋ ਸੂਏ ਆਪਣੇ ਕੋਲ ਸੂਪੀ ਆ, ਹੁਣ ਚੌਥਾ ਸੂਆ ਸੂੰਦੀ ਆ।
ਅੱਛਾ ਠੀਕ ਆ, ਚੌਥਾ ਵੀ ਚੌਥਾ ਸੂਪੀ ਆਪਣੇ, ਪਹਿਲੇ ਸੂਏ ਸੂਈ ਸਵਾਈ ਲਿਆਂਦੀ ਸੀ।
ਹਾਂ, ਚੌਥਾ ਸੂਪੀ। ਹਾਂ,
ਵੀਰੇ ਜਿਹੜਾ ਆਪਾਂ ਇੰਨੇ ਦੋ ਤਿੰਨ ਤਿੰਨ ਸੂਏ ਚੋਲੀ, ਕਿੰਨਾ ਕਿੰਨਾ ਦੁੱਧ ਰਿਹਾ ਇਹਦਾ ਜਿਹੜਾ ਪੀਕ ਤੇ ਜਾਂਦੀ ਆ?
ਇਹ ਅਠਾਈ ਉਨੱਤੀ ਲੀਟਰ ਦਾ ਦੁੱਧ ਦਿੱਤਾ ਇਹਨੇ। ਹਾਂ,
ਅਠਾਈ ਉਨੱਤੀ ਲੀਟਰ ਵੀਰ ਕਹਿੰਦਾ ਇਹਦਾ ਦੁੱਧ ਦੋਸਤੋ ਪਿਛਲੇ ਸੂਏ ਚ ਆਪਾਂ ਚੋਇਆ। ਹੁਣ ਜਿਹੜਾ ਬਈ ਅੱਜ ਤਿੰਨ ਚਾਰ ਦਿਨਾਂ ਦੀ ਸੂਈ ਆ, ਹੁਣ ਸੋਲਾਂ ਸਤਾਰਾਂ ਤਾਂ ਇਹ ਤਿਆਰ ਆ, ਜੋ ਕੋਈ ਚੈੱਕ ਕਰਨਾ ਚਾਹੁੰਦਾ ਆਪਦੀ ਚਵਾਈ ਕਰ ਲਿਆ ਹਨਾ।
ਹੁਣ ਇਹ ਹੈਗਾ ਸੋਲਾਂ ਸਤਾਰਾਂ ਕਿਲੋ ਦੁੱਧ ਹੁਣ ਹੈਗਾ। ਹਾਂ, ਤਿਆਰ ਆ। ਕਰ ਲੈ ਜਦੋਂ ਮਰਜੀ। ਹਾਂ, ਕਰ ਲੈ।
ਠੀਕ ਆ, ਸੋਲਾਂ ਸਤਾਰਾਂ ਬਾਈ ਕਹਿੰਦਾ ਹੁਣ ਮੌਕੇ ਤੇ ਹਾਜ਼ਰ ਆ, ਤੇ ਦੇ ਪੀਕ ਤੇ ਜਾ ਕੇ ਵੀਰ ਕਹਿੰਦਾ ਹੈਗਾ ਸਤਾਈ ਅਠਾਈ ਦੇ ਘਰਾਂ 'ਚ ਹਨਾ।
ਹੂੰ, ਹਾਂ।
ਹੂੰ ਬਾਕੀ ਦੋਸਤੋ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਇੱਕ ਵਾਰ ਕੁਲਵੰਤ ਬਾਈ ਆਪਣਾ ਨੰਬਰ ਬੋਲ ਦੇ।
ਸਤਾਨਵੇਂ ਅੱਠ ਸੌ ਇੱਕ ਇਕਤਾਲੀ ਤਿੰਨ ਤਰਤਾਲੀ।
ਹੂੰ ਠੀਕ ਆ ਬਾਈ ਕੁਲਵੰਤ, ਖੋਲ ਲਾ ਬਈ ਇੱਧਰ ਆਪਾਂ ਦਵਾ ਦਿੰਦੇ ਇਹਨੂੰ ਕਿਹੜੇ। ਤੇ ਦੋਸਤੋ ਤੁਹਾਨੂੰ ਤੋੜ ਕੇ ਦਿਖਾ ਦਿੰਦਾ। ਸ਼ਾਮ ਜੇ ਦਾ ਟਾਈਮ ਆ, ਚਵਾਈ ਕਰ ਇਹਦੀ ਬਾਕੀ ਆ। ਬੱਚਾ ਦੋਸਤੋ ਮੇਲ ਕਾਫ ਬੱਚੇ ਨੂੰ ਜਨਮ ਦਿੱਤਾ। ਕਰਮ ਵਾਲੀ ਦੇ ਤੁਸੀਂ ਲੇਵਾ ਲੂਵਾ ਚੈੱਕ ਕਰ ਲਓ। ਚੌਥਾ ਸੂਆ, ਹੂੰ ਵੱਡੇ ਢਾਂਚੇ ਦੀ ਆ। ਸੂਆਂ ਚ ਆ ਦੋਸਤੋ ਤੇ ਗੱਲ ਕਰ ਦੁੱਧ ਨੂੰ ਵੀਰ ਕਹਿੰਦਾ ਬਹੁਤ ਖਰੀ ਆ, ਚੰਗੀ ਆ। ਹੂੰ ਆਹ ਦੇਖੋ ਵੀਰੇ ਦੋਵੇਂ ਸਾਈਡ ਹੈ।
ਕੁਛ ਪਾਈ ਜਾ, ਕੋ ਖਾਣ ਪੀਣ ਨੂੰ ਪੂਰੀ ਖੁੱਲੀ ਹੈ।
ਅੱਛਾ, ਖਾਣ ਪੀਣ ਨੂੰ ਬਾਈ ਕਹਿੰਦਾ ਬਹੁਤ ਚੰਗੀ ਆ, ਖੁੱਲੀ ਆ।
ਹੂੰ, ਕੁਛ ਮਰਜੀ ਪਾਈ ਜਾ।
ਹੂੰ ਆਹ ਦੇਖੋ ਵੀਰੇ, ਹਾਂ ਢਾਂਚਾ ਦੋਸਤੋ ਪੂਰਾ ਵੱਡੇ ਢਾਂਚੇ 'ਚ ਆ ਗਈ। ਤੇ ਕੁਲਵੰਤ ਬਾਈ ਇਹਦਾ ਫਿਰ ਭਾਅ ਕੀ ਰਹੂਗਾ?
ਪਾ ਦਾ ਪਚਾਸੀ ਹਜ਼ਾਰ ਬਾਈ।
ਪਚਾਸੀ ਹਜ਼ਾਰ।
ਹਾਂ,
ਠੀਕ ਆ ਵੀਰੇ, ਠੀਕ ਆ। ਪਚਾਸੀ ਹਜ਼ਾਰ ਦੋਸਤੋ ਇਹਦਾ ਮੁੱਲ ਆ ਗਿਆ। ਬੱਚਾ ਇਹਦੇ ਪਿੱਛੇ ਮੇਲ ਕਾਫ, ਨੰਬਰ ਬਾਈ ਦਾ ਹੇਠਾਂ। ਇੱਕ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਨੇ ਆ, ਉਹਦਾ ਕੀ ਭਾਅ ਤੇ ਕਿਵੇਂ ਆ, ਉਹਦੀ ਕੀ ਡਿਟੇਲ ਆ।
ਹੂੰ, ਤੇ ਇੱਕ ਦੋਸਤੋ ਆਹ ਝੋਟੀ ਆ ਗਈ ਬਾਈ ਜੀ, ਇਹ ਕਿੰਨਵੇਂ ਸੂਏ ਸੂਈ ਹੋਈ ਆ ਜਿਹੜੀ?
ਇਹ ਤੀਜਾ ਸੂਆ ਸੂਈ ਵੀ ਆ।
ਤੁਹਾਡੇ ਕੋਲੇ ਤੀਜਾ ਸੂਆ ਸੂਈ ਆ।
ਹਾਂ, ਪਹਿਲੇ ਸੂਏ ਆਪਾਂ ਲਿਆਂਦੇ ਸੀਗੇ, ਹੁਣ ਦੁੱਧ ਹੈ ਨਹੀਂ।
ਹੁਣ ਦੁੱਧ ਹੈਗਾ ਇਹ ਥੱਲੇ? ਦੁੱਧ ਹੈ ਨਹੀਂ।
ਨਾ, ਗੱਭਣ ਦਾ ਪੰਦਰਾਂ ਦਿਨਾਂ ਦੀ ਹੋਈ ਆ, ਪੰਦਰਾਂ ਦਿਨਾਂ ਦਾ ਖਾਲੀ ਮੰਨ ਕੇ ਦੇਵਾਂਗੇ ਆਪਾਂ।
ਤੇ ਗੱਭਣ ਦਾ ਕਿਵੇਂ ਕੁਛ ਆ? ਵੀ ਖਾਲੀ ਆ, ਦੁੱਧ ਵੀ ਨਹੀਂ, ਵੀ ਆਪਦਾ ਜੇ ਉਹੋ ਜਿਹੇ ਹਿਸਾਬ ਨਾਲ ਢਾਂਚੇ ਢੂੰਚੇ ਵੱਡੇ ਦੀ ਆ, ਇੱਕ ਤਰ੍ਹਾਂ ਦੇ ਝੋਟੀਆਂ ਵਾਂਗੂ ਮੰਨ ਕੇ ਲੈ ਜੇ ਕੋਈ, ਜੇ ਕੋਈ ਗੱਭਣ ਕਰਾ ਲੇ।
ਹਾਂ, ਜੇ ਕਿਸੇ ਨੇ ਪਾਲਣੀ ਹੈ ਵੀ ਇੱਕ ਰੱਖਣੀ ਨੇ ਕਿਸੇ ਵੀਰ ਨੇ ਸ਼ਕੀਨ ਨੇ। ਹਾਂ, ਝੋਟੀਆਂ ਨੂੰ ਪਹਿਲਾ ਸੂਆ ਆਪਾਂ ਲਿਆਂਦੇ ਸੀਗੇ ਇਹ ਹੁਣ।
ਰਿਪੀਟਰ ਰਿਪੀਟਰ ਰਿਪੂਟਰ ਤਾਂ ਨਹੀਂ ਹੈਗੀ?
ਨਾ ਨਾ, ਰਿਪੀਟਰ ਨਹੀਂ।
ਫਿਰ ਕਾਰਨ ਕੀ ਬਣ ਗਿਆ?
ਬਸ ਕਾਰਨ ਆਪਾਂ ਇੱਕ ਵਾਰੀ ਟੀਕਾ ਭਰਾਇਆ ਸੀ, ਰਹੀ ਨਹੀਂ, ਦੂਜੀ ਵਾਰ ਦਵਾਈ ਭਰਾਈ ਸੀ, ਹੁਣ ਟੀਕਾ ਭਰਾਇਆ ਦੂਜੀ ਵਾਰ।
ਠੀਕ ਆ, ਹੁਣ ਕਿੰਨੇ ਦਿਨ ਹੋ ਗਏ?
ਹੁਣ ਪੰਦਰਾਂ ਕੁ ਦਿਨ ਹੋਏ।
ਪੰਦਰਾਂ ਦਿਨ। ਤੇ ਇਹਦਾ ਕੀ ਭਾਅ ਰਹੂਗਾ ਬਾਈ?
ਹੂੰ। ਇਹਦਾ ਪਚੱਤਰ ਹਜ਼ਾਰ ਰੁਪਏ।
ਦੁੱਧ ਦੱਧ ਕਿਵੇਂ ਕੁਛ ਰਿਹਾ ਇਹਦਾ?
ਦੁੱਧ ਦੇ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਵਾ ਸਾਡਾ ਆਪਦਾ।
ਅੱਛਾ, ਠੀਕ ਆ।
ਹਾਂ, ਪਹਿਲੇ ਸੂਏ ਲਿਆਂਦੀ ਸੀਗੀ ਅਸੀਂ।
ਹੁਣ ਮੌ ਮੌਕੇ ਦਾ ਮੁੱਲ ਹੁਣ ਪਚੱਤਰ ਹਜ਼ਾਰ ਰਹੂਗਾ।
ਪਚੱਤਰ ਹਜ਼ਾਰ ਵਿੱਚੋਂ ਮਾਨਤਾਨ ਹੋ ਜਾਊਗਾ।
ਠੀਕ ਆ ਵੀਰੇ, ਠੀਕ ਆ। ਪੰਦਰਾਂ ਕੁ ਦਿਨ ਬਾਈ ਕਹਿੰਦਾ ਦੋਸਤੋ ਇਹਦੇ ਟੀਕਾ ਭਰਾਏ ਨੂੰ ਹੋ ਗਏ।
ਹੂੰ।
ਤੇ ਤੀਜਾ ਸੂਆ ਸੂਈ ਸੀ ਹੁਣ, ਚੌਥੇ ਵਾਸਤੇ ਉਹ ਕਰਾਈ ਹੈ ਹਨਾ।
ਹਾਂ, ਤੀਜਾ ਸੂਈ, ਹਾਂ, ਚੌਥੇ ਵਾਸਤੇ।
ਠੀਕ ਆ ਬਾਈ, ਠੀਕ ਆ। ਦੋ ਨਗ ਦਿਖਾਤੇ ਦੋਸਤੋ, ਜੇ ਕਿਸੇ ਨੇ ਕੱਟੀਆਂ ਦੇ ਤੌਰ ਤੇ ਲੈ ਕੇ ਬਾਈ ਪਾਲ ਕੇ ਹਨਾ, ਢਾਂਚੇ ਢੁੰਚੇ ਵੱਡੇ ਦੀ ਆ ਗਈ, ਕਰ ਲਿਓ ਬਾਈ ਨਾਲ ਸੰਪਰਕ। ਨੰਬਰ ਬਾਈ ਦਾ ਹੇਠਾਂ ਦੋਸਤੋ ਚੱਲੀ ਜਾਂਦਾ। ਪਿੰਡ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।